ਇਸ ਕਰਕੇ ਮਤਲਬ ਇਹ ਹੈ ਕਿ ਜੇਕਰ ਉਧਰ ਕਿਤੇ ਮੱਛਰ ਹੈਗਾ ਤਾਂ ਇੱਧਰ ਵੀ ਆ ਸਕਦਾ ਹੈ। ਆਪਾਂ ਮਤਲਬ ਧਿਆਨ, ਹਾਂਜੀ।
ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਅਗਵਾਈ ਹੇਠ ਇਹ ਅ, ਡੇਂ*ਗੂ ਵਾਲੀ ਜਿਹੜੀ ਪ੍ਰੀਵੈਂਸ਼ਨ ਵਾਲੀ ਮੁਹਿੰਮ ਇਹ ਚਲਾਈ ਜਾ ਰਹੀ ਹੈ।
ਆਪਣੇ ਕੋਲ ਇਸ ਸਾਲ ਜਿਹੜੇ ਡੇਂ*ਗੂ ਦੇ ਟੋਟਲ ਕੇਸ ਨੇ, ਦੋ ਸੌ ਅਠਾਈ ਪੂਰੇ ਜ਼ਿਲ੍ਹੇ ਦੇ ਕੇਸ ਨੇ।
ਅ, ਇਹਦੇ ਵਿੱਚ ਅਸੀਂ ਹਾਈ ਰਿਸਕ ਏਰੀਆਜ਼ ਜਿਹੜੇ ਆਇਡੈਂਟੀਫਾਈ ਕੀਤੇ ਗਏ ਹਨ, ਉਹਨਾਂ ਦੇ ਉੱਤੇ ਜ਼ਿਆਦਾ ਜ਼ੋਰ ਪਾਵਾਂਗੇ। ਦੇਖਣੇ ਤਾਂ ਆਪਾਂ ਸਾਰੇ ਹੀ ਏਰੀਆਜ਼ ਹੈਗੇ ਹੈ, ਲੇਕਿਨ ਜਿਹੜੇ ਸੱਤ ਹਾਈ ਰਿਸਕ ਏਰੀਆਜ਼ ਹੈਗੇ ਆ, ਉਹਨਾਂ ਉੱਤੇ ਅਸੀਂ ਜ਼ਿਆਦਾ ਜ਼ੋਰ ਪਾਉਣਾ ਹੈ।
ਇਹਨਾਂ ਸਾਲਾਂ 'ਚ ਮਤਲਬ ਕਿ ਅਸੀਂ ਉੱਥੇ ਇੰਨੀਆਂ ਕੋਈ ਐਕਟੀਵਿਟੀਜ਼ ਕੀਤੀਆਂ, ਲੋਕ ਇੰਨੇ ਕੁ ਜ਼ਿਆਦਾ ਅਵੇਅਰ ਹੋ ਗਏ ਕਿ ਇਸ ਸਾਲ ਆਪਣੇ ਕੋਲ ਅਜੀਮਗੜ੍ਹ 'ਚ ਜਿਹੜੇ ਨੇ ਉਹ ਇੱਕਾ ਦੁੱਕਾ ਕੇਸਿਸ ਨੇ।
ਡੋਰ ਟੂ ਡੋਰ ਜਾ ਕੇ ਜਿਹੜਾ ਸਰਵੇ ਕਰਨਾ ਹੈ, ਲਾਰਵਾ ਦੇਖਣਾ ਹੈ, ਕਿਤੇ ਲੱਭਦਾ ਹੈ ਤਾਂ ਉਹਨੂੰ ਡਿਸਟਰੋਏ ਕਰਨਾ ਹੈ ਅਤੇ ਲੋਕਾਂ ਨੂੰ ਇਹ ਟ੍ਰੇਨ ਕਰਨਾ ਹੈ ਕਿ ਹਾਂ, ਆਪਾਂ ਇਹਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ, ਕਿਵੇਂ ਆਪਾਂ ਕੀ ਕੁਝ ਆਪਾਂ ਕੰਮ ਕਰ ਸਕਦੇ ਹਾਂ ਜਿਹਦੇ ਨਾਲ ਕਿ ਡੇਂ*ਗੂ ਦਾ ਲਾਰਵਾ ਜਾਂ ਮੱਛਰ ਜਿਹੜਾ ਹੈ ਉਹ ਨਾ ਫੈਲੇ।
ਇਹ ਨਾ ਜੀ, ਪਾਣੀ ਜਦੋਂ ਪਹਿਲਾਂ ਵਾਲਾ ਸੁੱਕ ਜੇ, ਤਿੰਨ ਚਾਰ ਦਿਨਾਂ ਬਾਅਦ ਹੀ ਪਾਉਣਾ ਹੈ। ਪਾਣੀ ਖੜੇ ਦੇ ਵਿੱਚ ਪਾਣੀ ਨਾ ਪਾਇਆ ਕਰੋ।
ਅ, ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਅ, ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਅਗਵਾਈ ਹੇਠ ਇਹ ਅ, ਡੇਂ*ਗੂ ਵਾਲੀ ਜਿਹੜੀ ਪ੍ਰੀਵੈਂਸ਼ਨ ਵਾਲੀ ਮੁਹਿੰਮ ਇਹ ਚਲਾਈ ਜਾ ਰਹੀ ਹੈ। ਇਸ ਹਫਤੇ ਇਹ ਮੁਹਿੰਮ ਜਿਹੜੀ ਹੈ ਇਹ ਦੋ ਦਿਨ ਚੱਲੇਗੀ, ਤੇਰਾਂ ਤੇ ਚੌਦਾਂ ਤਰੀਕ ਨੂੰ। ਅ, ਇਹਦੇ ਵਿੱਚ ਅਸੀਂ ਹਾਈ ਰਿਸਕ ਏਰੀਆਜ਼ ਜਿਹੜੇ ਆਇਡੈਂਟੀਫਾਈ ਕੀਤੇ ਗਏ ਹਨ, ਉਹਨਾਂ ਦੇ ਉੱਤੇ ਜ਼ਿਆਦਾ ਜ਼ੋਰ ਪਾਵਾਂਗੇ। ਦੇਖਣੇ ਤਾਂ ਆਪਾਂ ਸਾਰੇ ਹੀ ਏਰੀਆਜ਼ ਹੈਗੇ ਹੈ, ਲੇਕਿਨ ਜਿਹੜੇ ਸੱਤ ਹਾਈ ਰਿਸਕ ਏਰੀਆਜ਼ ਹੈਗੇ ਆ, ਉਹਨਾਂ ਉੱਤੇ ਅਸੀਂ ਜ਼ਿਆਦਾ ਜ਼ੋਰ ਪਾਉਣਾ ਹੈ। ਇਸ ਅ, ਮੁਹਿੰਮ ਨੂੰ ਚਲਾਉਣ ਵਾਸਤੇ ਨਾਲ ਸਾਨੂੰ ਨਰਸਿੰਗ ਕਾਲਜਸ ਵਾਲਿਆਂ ਨੇ ਸਟੂਡੈਂਟਸ ਭੇਜੇ ਹੈ, ਜਿਹੜੇ ਕਿ ਸਾਨੂੰ ਸਪੋਰਟ ਕਰਨਗੇ ਸੁਪਰਵਿਜ਼ਨ ਦੇ ਵਿੱਚ। ਅ, ਸਾਰੇ ਅਸੀਂ ਡੋਰ ਟੂ ਡੋਰ ਜਾ ਕੇ ਜਿਹੜਾ ਸਰਵੇ ਕਰਨਾ ਹੈ, ਲਾਰਵਾ ਦੇਖਣਾ ਹੈ, ਕਿਤੇ ਲੱਭਦਾ ਹੈ ਤਾਂ ਉਹਨੂੰ ਡਿਸਟਰੋਏ ਕਰਨਾ ਹੈ ਅ, ਅਤੇ ਲੋਕਾਂ ਨੂੰ ਇਹ ਅਸੀਂ ਅ, ਉਹਨਾਂ ਨੂੰ ਐਕਸਪਲੇਨ ਕਰਨਾ ਹੈ ਕਿ ਹਾਂ, ਆਪਾਂ ਇਹਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ, ਕਿਵੇਂ ਆਪਾਂ ਕੀ ਕੁਝ ਆਪਾਂ ਕੰਮ ਕਰ ਸਕਦੇ ਹਾਂ ਜਿਹਦੇ ਨਾਲ ਕਿ ਡੇਂ*ਗੂ ਦਾ ਲਾਰਵਾ ਜਾਂ ਮੱਛਰ ਜਿਹੜਾ ਹੈ ਉਹ ਨਾ ਫੈਲੇ। ਅ, ਇਹਨਾਂ ਬੱਚਿਆਂ ਨੂੰ ਵੀ ਅਸੀਂ ਸਾਰੀ ਟ੍ਰੇਨਿੰਗ ਦੇ ਦਿੱਤੀ ਗਈ ਹੈ। ਲਾਰਵਾ ਕਿਵੇਂ ਆਇਡੈਂਟੀਫਾਈ ਕਰਨਾ ਹੈ, ਇਹ ਵੀ ਦੱਸ ਦਿੱਤਾ ਗਿਆ ਹੈ ਅਤੇ ਲੋਕਾਂ ਨੂੰ ਅਸੀਂ ਕੀ ਸਲਾਹ ਦੇਣੀ ਹੈ, ਇਹ ਵੀ ਇਹਨਾਂ ਸਾਰਿਆਂ ਬੱਚਿਆਂ ਨੂੰ ਸਮਝਾ ਦਿੱਤਾ ਗਿਆ ਹੈ। ਤੇ ਸਾਡੀਆਂ ਟੀਮਸ ਇਹਨਾਂ ਦੇ ਨਾਲ, ਬੱਚਿਆਂ ਦੇ ਨਾਲ ਜਾ ਕੇ ਹਾਊਸ ਟੂ ਹਾਊਸ ਸਰਵੇ ਕਰਨਗੀਆਂ, ਜਿੱਥੇ ਕੋਈ ਲਾਰਵਾ ਮਿਲਦਾ ਹੈ ਉਹਨੂੰ ਡਿਸਟਰੋਏ ਕਰਨਗੀਆਂ ਅ, ਅਤੇ ਨਾਲ ਲੋਕਾਂ ਨੂੰ ਪੂਰਾ ਪ੍ਰੋਪਰਲੀ ਗਾਈਡ ਕਰਨਗੀਆਂ ਵੀ ਆਪਾਂ ਇਹਨਾਂ ਨੂੰ ਪ੍ਰੀਵੈਂਟ ਕਰਨ ਵਾਸਤੇ ਕੀ ਕਰਨਾ ਚਾਹੀਦਾ ਹੈ। ਇਸ ਦੇ ਨਾਲ ਨਾਲ ਪਲੀਜ਼ ਸਾਡੀ ਸਾਰੇ ਲੋਕਾਂ ਨੂੰ ਵੀ ਇਹ ਅਪੀਲ ਹੈਗੀ ਹੈ ਕਿ ਸਾਡੀਆਂ ਟੀਮਸ ਦੀ ਇਹ ਨਾਲ ਸਹਿਯੋਗ ਕਰਨ, ਕਿਉਂਕਿ ਬਿਨਾਂ ਉਹਨਾਂ ਦੇ ਸਹਿਯੋਗ ਤੋਂ ਇਹ ਜਿਹੜੀ ਮੁਹਿੰਮ ਹੈ ਇਹ ਕਾਮਯਾਬ ਨਹੀਂ ਹੋ ਸਕਦੀ। ਇਹ ਆਪਣੇ ਸਾਰਿਆਂ ਦੀ ਸੇਫਟੀ ਵਾਸਤੇ, ਇਸ ਕਰਕੇ ਪਲੀਜ਼ ਸਾਡੀਆਂ ਟੀਮਸ ਨਾਲ ਜ਼ਰੂਰ ਸਹਿਯੋਗ ਕਰਨਾ।
ਗੁੱਡ ਮਾਰਨਿੰਗ ਜੀ। ਪਹਿਲਾਂ ਤਾਂ ਇਹ ਹੈ ਕਿ ਆਪਣੇ ਕੋਲ ਇਸ ਸਾਲ ਜਿਹੜੇ ਡੇਂਗੂ ਦੇ ਟੋਟਲ ਕੇਸ ਨੇ, ਦੋ ਸੌ ਅਠਾਈ ਪੂਰੇ ਜ਼ਿਲ੍ਹੇ ਦੇ ਕੇਸ ਨੇ ਔਰ ਜਿਹਦੇ ਵਿੱਚ ਅਬੋਹਰ ਦੇ ਕੇਸ ਜਿਹੜੇ ਹੈਗੇ ਨੇ ਉਹ ਥੋੜ੍ਹੇ ਜ਼ਿਆਦਾ ਨੇ, ਕਿਉਂਕਿ ਹਰ ਵਾਰੀ ਆਪਾਂ ਨੂੰ ਅਬੋਹਰ 'ਚ ਹੀ ਕੇਸ ਦੇਖਣ ਨੂੰ ਮਿਲਦੇ ਨੇ। ਔਰ ਜਿਹੜੇ ਮੇਨ ਅਬੋਹਰ ਦੇ ਕੇਸ ਨੇ, ਉਹਦੇ ਸਾਡੇ ਸੱਤ ਹੌਟਸਪੋਟ ਏਰੀਆਜ਼ ਬਣੇ ਹੋਏ ਨੇ, ਜਿਹਦੇ ਵਿੱਚ ਕਿ ਅ, ਨਾਨਕ ਨਗਰੀ ਹੈ, ਠੀਕ ਹੈ, ਔਰ ਇਸ ਤੋਂ ਇਲਾਵਾ ਗੁਰਦਿਆਲ ਨਗਰੀ ਹੈ, ਪ੍ਰੇਮ ਨਗਰ ਹੈ ਔਰ ਇਸ ਤੋਂ ਇਲਾਵਾ ਗੋਬਿੰਦ ਨਗਰ ਹੈ, ਆਨੰਦ ਨਗਰ ਹੈ, ਠਾਕੁਰ ਆਬਾਦੀ ਹੈ, ਠੀਕ ਹੈ। ਔਰ ਪਿਛਲੇ ਸਾਲ ਸਾਨੂੰ ਅਜੀਮਗੜ੍ਹ ਜ਼ਿਆਦਾ ਕੇਸ ਦੇਖਣ ਨੂੰ ਮਿਲੇ ਸੀਗੇ ਪਿਛਲੇ ਦੋ ਸਾਲ, ਬਟ ਇਹਨਾਂ ਸਾਲਾਂ 'ਚ ਮਤਲਬ ਕਿ ਅਸੀਂ ਉੱਥੇ ਇੰਨੀਆਂ ਕੋਈ ਐਕਟੀਵਿਟੀਜ਼ ਕੀਤੀਆਂ, ਲੋਕ ਇੰਨੇ ਕੁ ਜ਼ਿਆਦਾ ਅਵੇਅਰ ਹੋ ਗਏ ਕਿ ਇਸ ਸਾਲ ਆਪਣੇ ਕੋਲ ਅਜੀਮਗੜ੍ਹ 'ਚ ਜਿਹੜੇ ਨੇ ਬ- ਇੱਕਾ ਦੁੱਕਾ ਕੇਸਿਸ ਨੇ। ਤਾਂ ਇਸ ਲਈ ਅੱਜ ਹਰ ਐਤਵਾਰ ਅ, ਜਿਹੜਾ ਆਪਣਾ ਡੇਂਗੂ ਅ, ਸ਼ੁੱਕਰਵਾਰ ਡੇਂਗੂ ਤਿਉਹਾਰ ਹੈ, ਉਸ ਤਹਿਤ ਅਸੀਂ ਜਿਹੜਾ ਹੈ ਅੱਜ ਆਪਣੇ ਟੀਮਸ ਜਿਹੜੀਆਂ ਨੇ ਇੱਥੋਂ ਮੂਵ ਕਰਾਂਗੇ ਔਰ ਸੱਤ ਹੋਟਸਪੋਟ ਏਰੀਆਜ਼ ਤੇ ਜਾ ਕੇ ਟੀਮਸ ਜਿਹੜੀਆਂ ਨੇ ਘਰ ਘਰ ਜਾ ਕੇ ਡੋਰ ਟੂ ਡੋਰ ਐਕਟੀਵਿਟੀਜ਼ ਕਰਨਗੇ ਔਰ ਲਾਰਵਾ ਆਇਡੈਂਟੀਫਾਈ ਕਰਨਗੇ ਔਰ ਲੋਕਾਂ ਨੂੰ ਅਵੇਅਰ ਕਰਨਗੇ।